The home point has been updated. Please check it on the map.
ਸਮੁੱਚੀ ਦੁਨੀਆ ਵਿੱਚ ਤਕਨੀਕ ਐਨੀ ਤੇਜ਼ੀ ਨਾਲ ਬਦਲ ਰਹੀ ਹੈ ਕਿ ਦੇਖ ਕੇ ਅੱਖਾਂ ਟੱਡੀਆਂ ਰਹਿ ਜਾਂਦੀਆਂ ਹਨ। ਤੇਜ਼ੀ ਨਾਲ ਬਦਲ ਰਹੀ ਇਸ ਤਕਨੀਕ ਦੀ ਇੱਕ ਹੋਰ ਨਵੀਂ ਕਰਾਮਾਤ ਸਾਹਮਣੇ ਆਈ ਹੈ। ਇਸ ਕਰਾਮਾਤ ਦੇ ਸਦਕਾ ਹੁਣ ਨੇੜੇ ਤੇੜੇ ਦਾ ਸਫ਼ਰ ਤੈਅ ਕਰਨ ਵਾਲੇ ਵੀ ਉੱਡ ਕੇ ਜਾਇਆ ਕਰਨਗੇ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। ਚੀਨ ਦੀ ਇੱਕ ਕੰਪਨੀ ਏਹੰਗ ਨੇ ਆਪਣੀ ਉੱਡਣ ਵਾਲੀ ਪਸੈਂਜਰ ਟੈਕਸੀ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਚਲਦਿਆਂ ਹੁਣ ਆਮ ਯਾਤਰੀ ਉੱਡ ਕੇ ਸਫ਼ਰ ਤੈਅ ਕਰਿਆ ਕਰਨਗੇ।
The home point has been updated. Please check it on the map.
This drone will facility.
ਗੌਰਤਲਬ ਹੈ ਕਿ ਦੁਨੀਆ ਦੀ ਪਹਿਲੀ ਉੱਡਣ ਵਾਲੀ ਪਸੈਂਜਰ ਟੈਕਸੀ ਹੋਵੇਗੀ। ਉੱਡਣ ਵਾਲੀ ਇਸ ਪਹਿਲੀ ਟੈਕਸੀ, ਜਿਸ ਦਾ ਨੰਬਰ EH216, ਲਈ ਹਵਾਈ ਯੋਗਤਾ ਨੂੰ ਪੂਰਾ ਕਰਨ ਵਾਲਾ ਸਰਟੀਫਿਕੇਟ ਵੀ ਪ੍ਰਾਪਤ ਕਰ ਲਿਆ ਹੈ। ਫਿਲਹਾਲ ਇਹ ਟੈਕਸੀ 2 ਯਾਤਰੀਆਂ ਨੂੰ ਲਿਜਾਣ ਦੇ ਸਮਰੱਥ ਹੈ ਅਤੇ 2 ਯਾਤਰੀਆਂ ਲਈ ਹੀ ਇਸ ਨੂੰ ਮਨਜ਼ੂਰੀ ਮਿਲੀ ਹੈ। ਇਹ ਟੈਕਸੀ ਬਿਨਾਂ ਕਿਸੇ ਡਰਾਈਵਰ ਜਾਂ ਪਾਇਲਟ ਦੇ ਉੱਡਿਆ ਕਰੇਗੀ। ਪੈਸੇਂਜਰ ਇਸ ਵਿੱਚ ਆਪਣੀ ਲੋਕੇਸ਼ਨ ਭਰੇਗਾ ਅਤੇ ਇਹ ਉਸ ਨੂੰ ਲੈ ਕੇ ਉੱਡ ਜਾਵੇਗੀ। ਇਹ Drone ਟੈਕਸੀ ਕਰੀਬ 129 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਸਕੇਗੀ ਅਤੇ ਕਰੀਬ 30 ਕਿਲੋਮੀਟਰ ਦਾ ਸਫ਼ਰ ਇੱਕ ਵਾਰੀ ਵਿੱਚ ਤੈਅ ਕਰੇਗੀ। ਇਸ ਟੈਕਸੀ ਨੂੰ ਹੇਠਾਂ ਉਤਰਨ ਲਈ ਕਿਸੇ ਏਅਰ ਬੇਸ ਦੀ ਜ਼ਰੂਰਤ ਨਹੀਂ ਹੋਵੇਗੀ, ਬਲਕਿ ਇਹ ਕਿਸੇ ਵੀ ਪੱਧਰੇ ਮੈਦਾਨ ਜਾਂ ਸਰਫੇਸ ਉੱਪਰ ਆਸਾਨੀ ਨਾਲ ਲੈਂਡ ਕਰ ਜਾਇਆ ਕਰੇਗੀ।
Landing.
ਇਹ ਕੰਪਨੀ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਦੇ ਮਨੋਰਥ ਹਿੱਤ ਅਗਲੇ ਆਉਣ ਵਾਲੇ 5 ਸਾਲਾਂ ਵਿੱਚ ਘੱਟੋ-ਘੱਟ 120 ਹੋਰ ਅਜਿਹੀਆਂ ਉੱਡਣ ਵਾਲੀਆਂ ਟੈਕਸੀਆਂ ਨੂੰ ਸ਼ੁਰੂ ਕਰਨ ਜਾ ਰਹੀ ਹੈ। ਇਹ ਜਾਣਕਾਰੀ CNBC ਦੀ ਇੱਕ ਰਿਪੋਰਟ ਵਿੱਚ ਸਾਂਝੀ ਕੀਤੀ ਗਈ ਹੈ। ਇਸ ਕੰਪਨੀ ਦੇ CEO ਹੁਆਜੀ ਹੂ ਨੇ CNBC ਨਾਲ ਇੱਕ ਇੰਟਰਵਿਊ ਵਿੱਚ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਦੀ ਇਹ ਪ੍ਰਾਪਤੀ ਦੁਨੀਆ ਭਰ ਦੇ ਹੋਰ ਦੇਸ਼ਾਂ ਲਈ ਉੱਡਣ ਟੈਕਸੀ ਦੀਆਂ ਸੇਵਾਵਾਂ ਸ਼ੁਰੂ ਕਰਨ ਲਈ ਰਾਹ ਪੱਧਰਾ ਕਰ ਦੇਵੇਗੀ। ਉਸਨੇ ਕਿਹਾ ਕਿ ਆਉਣ ਵਾਲੇ ਕਰੀਬ 5 ਸਾਲਾਂ ਅੰਦਰ ਦੁਨੀਆ ਭਰ ਦੇ ਕਈ ਸ਼ਹਿਰਾਂ ਵਿੱਚ ਅਜਿਹੀਆਂ ਹਵਾਈ ਟੈਕਸੀਆਂ ਘੁੰਮਣਾ ਇੱਕ ਆਮ ਵਰਤਾਰਾ ਹੋਵੇਗਾ। ਦੱਸ ਦਈਏ ਕਿ ਚੀਨ ਨੇ ਅਜਿਹੀਆਂ ਉਡਾਣਾਂ ਨੂੰ ਵੱਡੀ ਪੱਧਰ ਤੇ ਸ਼ੁਰੂ ਕਰਨ ਲਈ ਕਾਫੀ ਸਰਗਰਮੀ ਦਿਖਾਈ ਹੈ। ਇਸ ਸੰਬੰਧੀ ਉਸ ਵੱਲੋਂ ਨਵੇਂ ਨਿਯਮ, ਜੋ ਕਿ ਉੱਡਣ ਟੈਕਸੀਆਂ ਉੱਤੇ ਲਾਗੂ ਕੀਤੇ ਜਾਣਗੇ, ਜਨਵਰੀ 2024 ਵਿੱਚ ਲਾਗੂ ਕੀਤੇ ਜਾ ਰਹੇ ਹਨ। ਗੌਰਤਲਬ ਹੈ ਕਿ ਸੰਯੁਕਤ ਰਾਜ ਦੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ FAA ਨੇ ਹਾਲ ਹੀ ਵਿੱਚ ਆਟੋਨੋਮਸ ਫਲਾਈਂਗ ਵਾਹਨਾਂ ਨੂੰ ਸ਼ੁਰੂ ਕਰਨ ਲਈ ਇੱਕ ਯੋਜਨਾ ਪੇਸ਼ ਕੀਤੀ ਸੀ, ਪਰ ਅਜੇ ਤੱਕ ਇਹ ਯੋਜਨਾ ਨੇਪਰੇ ਨਹੀਂ ਚੜ੍ਹ ਸਕੀ। ਉਸ ਤੋਂ ਪਹਿਲਾਂ ਹੀ ਚੀਨ ਨੇ ਇਸ ਖੇਤਰ ਵਿੱਚ ਬਾਜ਼ੀ ਮਾਰ ਲਈ ਹੈ ਅਤੇ ਵੱਡੀ ਪ੍ਰਾਪਤੀ ਕਰ ਲਈ ਹੈ।
ਤੁਸੀਂ ਦੇਖ ਰਹੇ ਹੋ ਜਸਬੀਰ ਵਲੌਗਸ, ਮੈਂ ਜਸਬੀਰ ਵਾਟਾਂ ਵਾਲੀ ਆਪ ਜੀ ਦੇ ਸਨਮੁਖ ਨਵੀਂ ਆਈ ਇਸ Drone ਟੈਕਸੀ ਅਤੇ ਨਵੀਂ ਤਕਨੀਕ ਸੰਬੰਧੀ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀ। ਸੋ ਦੇਖਦੇ ਰਹੋ ਜਸਬੀਰ ਵਲੌਗ। ਸਭ ਨੂੰ ਸਤਿ ਸ੍ਰੀ ਅਕਾਲ।
Landing.